ਬਹੁਤ ਹੀ ਸੋਹਣਾ ਗੋਲ ਬਰਾਬਰੀ। ਬਹੁਤ ਹੀ ਸੋਹਣਾ ਮੁੰਡੇ ਨੇ ਹੈੱਡ ਮਾਰ ਕੇ ਸ਼ਾਟ ਗੋਲ ਕੀਤਾ।
ਉਧਰ ਕੀ ਹੋ ਗਿਆ?
ਇਹ ਸਿਰਾ ਕਰਾਤੀ ਇਹ ਮੁੰਡੇ ਨੇ।
ਕਹਿੰਦੇ ਕੀ ਹੋ ਗਿਆ? ਦੂਜਾ ਗੋਲ ਕਿਹਨੇ ਕੀਤਾ? ਮਾੜੇ ਹੱਥ ਖੜਾ ਕਰ ਦੇ ਮੇਰਾ ਵੀਰ।
ਮੁੰਡੇ ਨੇ ਹੈੱਡ ਮਾਰ ਕੇ ਗੋਲ ਕੀਤਾ।
ਗੌਰਵ ਨੇ ਕੀਤਾ। ਪਿੰਦਰ ਆਸਟ੍ਰੇਲੀਆ ਵੱਲੋਂ ਜੇ ਗੌਰਵ ਗੋਲ ਕਰਦਾ ਆ ਤੇ ਰੁਪਈਆ ਪੰਜ ਸੌ ਨਾਲ ਮਾਨਤਾਨ ਕੀਤੇ ਜਾਣਗੇ। ਐਵੇਂ ਸਨੀ ਤੇਰੇ ਗੋਲ ਰੋਕੇ ਤੇ ਕਹਿੰਦੇ ਭਰਾ ਵੱਲੋਂ ਦੋ ਸੌ ਰੁਪਈਏ ਦੇ ਮਾਨਤਾਨ ਕੀਤੇ ਆ।
ਬਹੁਤ ਹੀ ਸੋਹਣਾ ਤੀਜਾ ਗੋਲ।
ਇਸ ਭਰਾ ਤੋਂ ਵੀ ਦੋ ਸੌ ਰੁਪਈਆ ਫੜ ਲਿਓ।
ਇਹ ਸਿਰਾ ਕਰਾਤੀ ਮੁੰਡੇ ਨੇ।
ਕਹਿੰਦਾ ਤੇਰੇ ਗੋਲ ਰੋਕੇ ਤੇ ਵੀ ਸੋਹਣਿਆ ਪੈਸੇ ਲਾਵਾਂਗੇ। ਲੋਕੀ ਤਾਂ ਗੋਲ ਕਰਨ ਤੇ ਲਾਉਂਦੇ, ਅਸੀਂ ਰੋਕਣ ਤੇ ਲਾਵਾਂਗੇ। ਅਸੀਂ ਕਹਿੰਦਾ
ਗੌਰਵ ਗੌਰਵ ਗੌਰਵ, ਵੇਖੋ ਗੌਰਵ ਗੌਰਵ ਕਰੂਗਾ ਗੋਲ। ਬਹੁਤ ਹੀ ਸੋਹਣਾ ਗੌਰਵ ਨੇ ਗੋਲ ਕੀਤਾ ਹੈ। ਕਹਿੰਦੇ ਚਾਰ ਜ਼ੀਰੋ ਦੀ ਲੀਡ ਬਣਾਤੀ ਮੁੰਡੇ ਨੇ। ਕਹਿੰਦੇ ਕਹਿੰਦੇ ਗੌਰਵ ਗੌਰਵ ਹੋ ਗਈ। ਦੋ ਹਜ਼ਾਰ ਰੁਪਇਆ ਲੱਗਾ ਸੀ ਕਹਿੰਦੇ ਮੁੰਡੇ ਦੇ ਮੁੱਲ ਪਾ ਗਿਆ ਦੋ ਹਜ਼ਾਰ ਦਾ। ਬਹੁਤ ਹੀ ਸੋਹਣਾ।
ਐਵੇਂ ਗੋਸਲਾਂ ਵਾਲੇ ਵੀ ਕਹਿੰਦੇ ਬੱਲੇ ਬੱਲੇ ਕਰਾਉਣ ਲੱਗ ਪਏ ਆ। ਕਰਨਾਣੇ ਵਾਲੇ ਉਹ ਢਿੱਲੇ ਨਾ ਪਾਓ, ਕਿਤੇ ਉਹੀ ਗੱਲ ਨਾ ਹੋ ਜਾਵੇ ਸਾਰਾ ਮੈਚ ਚੂਨੇ।
ਦਸ ਨੰਬਰ ਦਾ ਉਹ ਵਾਹ, ਪੰਜ ਨੰਬਰ ਵਾਲੇ ਨੇ ਸਿਰਾ ਕਰਾਤੀ। ਕਹਿੰਦੇ ਪੰਜ ਇੱਕ ਦਾ ਮੁਕਾਬਲਾ, ਮੁੰਡੇ ਕਹਿੰਦੇ ਖੁਸ਼ ਹੋ ਗਏ।